ਹਾਰਟ ਦਾ ਆਪਰੇਸ਼ਨ ਹੋਇਆ ਸੀ ਛੋਟੇ ਹੁੰਦੇ, ਹਾਰਟ ਦੇ ਵਿੱਚ ਜਿਹੜੀ ਤਾਰ ਪੈਂਦੀ ਆ ਉਹ ਬਾਹਰ ਆ ਗਈ। ਦੇਖੋ ਇੱਥੇ ਲੁਧਿਆਣੇ ਇੰਨੇ ਲੋਕ ਨੇ, ਕੋਈ ਰਿਸ਼ਤੇਦਾਰ ਨੂੰ ਪੰਜ ਸੌ ਰੁਪਇਆ ਨਹੀਂ ਦਿੰਦਾ, ਅਗਲਾ ਇੰਨੀ ਸੇਵਾ ਇੱਥੇ ਕਰਨ ਆਇਆ। ਤੇਈ ਸਾਲ ਦੀ ਉਮਰ 'ਚ ਦੇਖੋ ਦਸਵੰਧ ਸਿੱਖਣ ਦੀ ਆਦਤ ਛੋਟੇ ਹੁੰਦੇ ਪਰਿਵਾਰ ਨੇ ਪਾਈ, ਗੁਰਦੁਆਰਾ ਸਾਹਿਬ ਤੋਂ ਪਈ। ਕਿਵੇਂ ਅੱਜ ਸਾਗਰ ਵੱਡਾ ਹੋ ਕੇ ਤੇਈ ਸਾਲ ਦਾ ਇੱਥੇ ਆਇਆ ਲੁਧਿਆਣੇ। ਤੇ ਇਹ ਬੱਚੇ ਸਕੂਲ ਪੜ੍ਹਦੇ ਤੁਹਾਡੇ? ਕਿਹੜੀ ਕਲਾਸ?
ਇਹਦੀ ਵੀ ਹੈਲਪ ਸਰ ਤੁਸੀਂ ਕੀਤੀ ਹੈ ਜੀ। ਇਹ ਚੰਡੀਗੜ੍ਹ ਦਾਖਲ ਕਰਾਈ ਤੁਸੀਂ, ਤੁਹਾਡੀ ਹੈਲਪ ਨਾਲ ਹੋਇਆ ਜੀ ਇਹ।
ਸੌ ਕਿੱਦਾਂ, ਕਦੋਂ?
ਇਹ ਹੋ ਗਿਆ ਮਿਲਾ ਕੇ
ਦੋ ਹਜ਼ਾਰ ਦੋ ਹਜ਼ਾਰ ਵੀਹ।
ਅੱਛਾ, ਉਦੋਂ ਕੀ ਦਿੱਕਤ ਸੀ ਇਹਨਾਂ ਨੂੰ?
ਇਹ ਇਹ ਇਨਫੈਕਸ਼ਨ ਹੋ ਗਿਆ ਸੀਗਾ, ਕੀੜਾ ਲੜਿਆ ਸੀਗਾ ਇਹਦੇ ਤੇ।
ਬਹੁਤ ਵੱਡੀ ਦਿੱਕਤ ਸੀ।
ਠੀਕ ਹੈ ਹੁਣ?
ਹਾਂਜੀ, ਉਹ ਚੰਡੀਗੜ੍ਹ ਦਾਖਲ ਕਰਾਇਆ ਸੀਗਾ।
ਤੁਸੀਂ ਕਰਾਇਆ ਸੀਗਾ ਜੀ ਦਾਖਲ
ਨਹੀਂ ਨਹੀਂ, ਮਾਲਕ ਨੇ ਕਰਾਇਆ ਸੀਗਾ। ਚਲੋ ਕੋਈ ਗੱਲ ਨਹੀਂ।
ਨਹੀਂ, ਸਾਡੇ ਵਾਸਤੇ।
ਨਹੀਂ, ਰੱਬ ਰੱਬ ਨਹੀਂ ਨਹੀਂ, ਕੋਈ ਕੋਈ ਗੱਲ ਕੋਈ ਗੱਲ ਕੋਈ ਗੱਲ ਕੋਈ ਗੱਲ।
ਤਾਂ ਹੀ ਸਰ ਦੁਬਾਰਾ ਤੁਹਾਡੇ ਕੋਲ ਪਹੁੰਚੇ ਹਾਂ ਬਹੁਤ ਸਰ।
ਤੁਸੀਂ ਜਿਵੇਂ ਕਾਰਡ ਬਣਾਦਾ, ਕੱਲ ਜਾਓਗੇ ਪੀਜੀ? ਇਹ ਜ਼ਰੂਰੀ ਹੈ, ਮੇਜਰ ਹੈ। ਜੇ ਤੁਸੀਂ ਕਰਾ ਲਓਗੇ। ਤੁਸੀਂ ਲੁਧਿਆਣਿਓਂ ਕਿਤੋਂ ਪਤਾ ਕੀਤਾ ਖਰਚਾ?
ਨਹੀਂ।
ਇਹ ਲੁਧਿਆਣੇ ਦੇ ਤੋਂ ਸਰ ਸਭ ਤੋਂ ਵਧੀਆ।
ਇਹ ਲੁਧਿਆ ਇਹ ਲੁਧਿਆਣੇ ਘੱਟੋ ਘੱਟ ਤਿੰਨ ਚਾਰ ਲੱਖ ਰੁਪਏ ਦਾ ਖਰਚਾ ਹੈ, ਤਾਂ ਲੁਧਿਆਣੇ ਨਾ ਕਰਾਓ ਤਾਂ ਵਧੀਆ। ਨਾਲੇ ਜੇ ਇੱਕ ਵਾਰੀ ਛੇੜ ਲਿਆ ਤੇ ਫਿਰ ਕੱਲ ਨੂੰ ਐਂਡ ਤੱਕ ਕਿਵੇਂ ਹੋਊਗਾ?
ਕਾਰਡ ਵੀ ਸਰ ਬਣਿਆ ਜੀ ਇਹਦਾ।
ਅਸੀਂ ਕਾਰਡ ਤੁਹਾਨੂੰ ਆਪਣਾ ਬਣਾ ਦਿੰਦੇ ਹਾਂ, ਤੁਸੀਂ ਕੱਲ ਦਵਾ ਦਵੀ ਪੀਜੇ ਚਲੇ ਜਾਓ, ਤੁਹਾਨੂੰ ਕਿਰਾਇਆ ਅਸੀਂ ਦਵਾ ਦਿੰਦੇ ਜਾਣ ਦਾ। ਆ ਲੈ ਆ ਲੈ ਬੇਟਾ, ਪਾਣੀ ਨਹੀਂ ਬੇਟਾ ਇਹਨੂੰ
ਲੈ ਲਓ, ਲੈ ਲਓ।
ਆ ਲੈ। ਤੁਸੀਂ ਇਹਨੂੰ ਪੀਜੀਆਈ ਲੈ ਜਾਓ ਕੱਲ ਹੀ। ਨਾਲ ਕੌਣ ਜਾਏਗਾ ਤੁਹਾਡੇ?
ਵਿਚਾਰੀ
ਤੇ ਤਾਰ ਬਾਹਰ ਆਈ ਦਿਖਾਈਓ, ਕਦੋਂ ਤੋਂ ਬਾਹਰ, ਕਦੋਂ ਤੋਂ ਆਈ ਹੋਈ ਹੈ?
ਹਾਂ।
ਤੇ ਤੁਸੀਂ ਸੈੱਟ ਕਿਉਂ ਨਹੀਂ ਕਰਾਇਆ ਇਹਨੂੰ?
ਡੈਡੀ ਪੂਰੇ ਹੋ ਗਏ ਜੀ ਇਹਨਾਂ ਦੇ, ਭਰਾ ਸੀ ਉਹ ਵੀ ਪੂਰਾ ਹੋ ਗਿਆ ਜੀ।
ਹੁਣ ਤੁਹਾਡੇ ਕੋਲ ਖਰਚਾ ਹੈ ਨਹੀਂ ਇਲਾਜ ਜੋਗਾ,
ਕੋਸ ਵੀ ਜਗ੍ਹਾ ਸਾਰੇ ਰੋਟੀ ਪਾਣੀ ਮਤਲਬ ਸਾਡੇ ਵਰਗੇ ਬੰਦੇ ਹੀ ਦੇ ਰਹੇ ਜੀ ਇਹਨਾਂ ਨੂੰ।
ਔਖਾ ਹੈ।
ਘਰ ਵੀ ਗਿਰੇ ਪਏ ਨੇ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਵੀ ਮਤਲਬ
ਘਰ ਵੀ ਗਿਰਿਆ ਪਿਆ ਇਹਨਾਂ ਦਾ। ਕਿੰਨੀ ਸੇਵਾ ਬਾਜੀ ਤੁਹਾਡੀ? ਇਹਦੀ ਤੇਈ ਸਾਲ ਉਮਰ ਹੈ, ਤੇਈ ਸਾਲ ਦੀ ਉਮਰ 'ਚ ਬਹੁਤ ਵੱਡਾ ਕਾਰਜ ਇਹਨੇ ਕੀਤਾ ਤੇ ਇਹਦੇ ਵਾਸਤੇ ਦੁਆ ਕਰਿਓ, ਠੀਕ ਹੈ?
Thank you ਭਾਜੀ।
कोई बात नहीं,
ਮਾਲਕ ਇਹਨੂੰ ਹੋਰ ਦਵੇ,
ਹੋਰ ਬਸ ਸਾਡੇ ਵੱਲ ਵੀ ਨਾ।
कोई बात नहीं, आप अपना इलाज करा लो बस। Thank you.
ਬੜੇ
ਮਾਲਕ ਇਹਨੂੰ ਹੋਰ ਦਵੇ। ਦੇਖੋ ਇੱਥੇ ਲੁਧਿਆਣੇ ਇੰਨੇ ਲੋਕ ਨੇ, ਕੋਈ ਰਿਸ਼ਤੇਦਾਰ ਨੂੰ ਪੰਜ ਸੌ ਰੁਪਇਆ ਨਹੀਂ ਦਿੰਦਾ, ਅਗਲਾ ਇੰਨੀ ਸੇਵਾ ਇੱਥੇ ਕਰਨ ਆਇਆ। ਤਾਂ ਤੁਸੀਂ ਇਹਦੇ ਵਾਸਤੇ ਅਰਦਾਸ ਕਰਿਓ ਬਸ।
ਸਰ ਸਾਨੂੰ ਪਤਾ ਤੁਸੀਂ ਬਹੁਤ ਵਧੀਆ ਜੀ ਲੈ ਕੇ
ਨਹੀਂ, ਮੈਂ ਮੈਂ ਕੁਛ ਨਹੀਂ,
ਪਤਾ ਲੱਗਿਆ ਤੇ ਫਿਰ ਆ ਠੀਕ ਹੋਇਆ ਤਾਂ ਹੀ ਅਸੀਂ
ਨਹੀਂ ਨਹੀਂ ਮੈਂ ਕੁਛ ਨਹੀਂ। ਦੇਖੋ ਦੇਖੋ ਮੈਂ ਵਿੱਚ ਕੀ ਕੀਤਾ, ਤੁਸੀਂ ਦੁੱਖ ਲੈ ਕੇ ਆਏ ਹੋ, ਇਹ ਮਦਦ ਕਰਨ ਆਇਆ। ਅਸੀਂ ਤਾਂ ਬਸ ਇਹਨੂੰ ਦੱਸਿਆ ਹੀ ਹੈ ਕਿ ਇਹ ਮਰੀਜ਼ ਹੈ, ਇਹਨੂੰ ਦੇ ਦਿਓ। ਉਹਨੂੰ ਵੀ ਚੰਗਾ ਲੱਗਿਆ ਕਿ ਚਲੋ ਕਿਸੇ ਦੀ ਮਦਦ ਹੋਈ, ਤੁਹਾਡਾ ਵੀ ਭਲਾ ਹੋਏਗਾ, ਤੁਸੀਂ ਵੀ ਇਹਨੂੰ ਦੁਆਵਾਂ ਦਓਗੇ। ਤੁਸੀਂ ਉਧਰੋਂ ਕਾਰਡ ਸਭ ਦਾ ਪਰਮਾਤਮਾ ਸਭ ਦਾ
ਉਹਨਾਂ ਦੀ ਮਾਤਾ ਮਤਲਬ ਵੀ ਜੀ।
ਉਹਨਾਂ ਦਾ ਵੀ ਇਲਾਜ ਕਰਾ ਦਾਂ। ਅਸੀਂ ਇੱਕ ਦੋ ਦਿਨ ਚ ਨਾ ਇਹਨਾਂ ਦੇ ਘਰ ਮੁੰਡਾ ਭੇਜਾਂਗੇ, ਉਹ ਘਰ ਦੀ ਇਨਕੁਆਇਰੀ ਕਰਕੇ ਜੋ ਇਹਨਾਂ ਦੇ ਘਰ ਦੀ ਵੀ ਮਦਦ ਹੋਈ ਇਹਨਾਂ ਦੇ ਮਰੀਜ਼ ਦੀ, ਉਹ ਵੀ ਕਰ ਦਾਂਗੇ।
ਠੀਕ ਹਾਂਜੀ ਸਰ।
ਬੇਟਾ ਇਨਕੁਆਇਰੀ ਲਿਖ ਲਿਓ ਔਰ ਇਨਕੋ ਕਾਰਡ ਬਣਾ ਦਿਓ। ਕੀ ਸ਼ੁਭ ਨਾਮ ਤੁਹਾਡਾ?
ਸਾਗਰ।
ਆ ਸਾਗਰ ਵਾਲੀ ਕਹਾਣੀ ਤੁਸੀਂ ਦੇਖੀ ਲਾਈਵ? ਮੈਂ ਸਿਰਫ ਹੁਣੀ ਚੱਲਾ ਸੀਗਾ ਤੇ ਸਾਡੀ ਐਨਜੀਓ ਦਾ ਜਿਵੇਂ ਟਾਈਮ ਹੁੰਦਾ ਸੱਤ ਤੋਂ ਨੌ, ਤੇ ਸਾਗਰ ਜੀ ਇੱਥੇ ਆਟੋ 'ਚ ਉਤਰੇ ਮੈਨੂੰ ਨਹੀਂ ਪਤਾ ਸੀ ਕੌਣ ਨੇ, ਬੈਗ ਟੰਗਿਆ ਹੋਇਆ, ਕਹਿੰਦੇ ਸੀ ਮੈਂ ਸੇਵਾ ਕਰਨ ਆਇਆ ਹੂੰ। ਤਾਂ ਅਸੀਂ ਜਨਰਲੀ ਜਦੋਂ ਕੋਈ ਲਗੇਜ ਲੈ ਕੇ ਆਉਂਦਾ ਨਾਲ ਤਾਂ ਅਸੀਂ ਪੁੱਛ ਹੀ ਲੈਂਦੇ ਕਿ ਆਬਵੀਅਸਲੀ ਉਹ ਲੁਧਿਆਣੇ ਲੋਕਲ ਤਾਂ ਬੈਗ ਲੈ ਕੇ ਇੱਥੇ ਆਉਣਗੇ ਨਹੀਂ, ਦੂਰੋਂ ਹੀ ਆਉਣਗੇ। ਤਾਂ ਸਾਗਰ ਭਰਾ ਸਾਡਾ ਦਿੱਲੀੋਂ ਸਪੈਸ਼ਲ ਤੇਈ ਸਾਲ ਦੀ ਉਮਰ ਦੇ ਵਿੱਚ, ਕਿਉਂਕਿ ਮੈਂ ਤੇ ਸਚਿਨ ਭਾਜੀ ਬੈਠੇ ਸੀ, ਗੱਲਾਂ ਕਰ ਰਹੇ ਸੀਗੇ, ਤੇ ਇਹ ਵਿਚਾਰੇ ਇੱਧਰੋਂ ਆਏ ਸਾਡੇ ਕੋਲ। ਹਾਰਟ ਦਾ ਆਪਰੇਸ਼ਨ ਹੋਇਆ ਸੀ ਛੋਟੇ ਹੁੰਦੇ, ਹਾਰਟ ਦੇ ਵਿੱਚ ਜਿਹੜੀ ਤਾਰ ਪੈਂਦੀ ਆ ਉਹ ਬਾਹਰ ਆ ਗਈ, ਟ੍ਰੀਟਮੈਂਟ ਕਰਾਉਣ ਜੋਗੇ ਪੈਸੇ ਨਹੀਂ। ਸਾਗਰ ਜੀ ਨੇ ਉਹਨਾਂ ਨੂੰ ਕਿਰਾਇਆ ਦੇਤਾ ਜਾਣ ਜੋਗਾ, ਕਿਉਂਕਿ ਅਸੀਂ ਸਾਗਰ ਜੀ ਦੇ ਸਾਰੇ ਪੈਸੇ ਇਹਨਾਂ ਨੂੰ ਤਾਂ ਨਹੀਂ ਫੜਾ ਸਕਦੇ ਕਿਉਂਕਿ ਸਾਨੂੰ ਅਜੇ ਪਤਾ ਨਹੀਂ ਇਹਨਾਂ ਦਾ ਕੀ ਖਰਚਾ ਹੋਏਗਾ, ਕੀ ਡਾਕਟਰ ਪ੍ਰੋਸੈਸ ਦੱਸੇਗਾ। ਤਾਂ ਅਸੀਂ ਸਿਰਫ ਕਿਰਾਇਆ ਤਾਂ ਦਵਾਇਆ ਕਿ ਇੱਕ ਵਾਰੀ ਇਹ ਜਾ ਕੇ ਡਾਕਟਰ ਕੋਲ ਕਾਰਡ ਕੂਡ ਬਣਵਾ ਕੇ ਖਰਚਾ ਪਤਾ ਕਰ ਲੈਣ, ਫਿਰ ਅਸੀਂ ਇਹਨਾਂ ਦੀ ਸੇਵਾ ਜਿਹੜੀ ਉਹ ਸਾਗਰ ਜੀ ਦੀ ਇਹਨਾਂ ਨੂੰ ਸਾਰੀ ਲਵਾਵਾਂਗੇ। ਹੁਣ ਇਹਦਾ ਮਤਲਬ ਇਹ ਨਹੀਂ ਕਿ ਸਾਗਰ ਜੀ ਦੀ ਸੇਵਾ ਜਿਹੜੀ ਇੱਥੇ ਉਹ ਬਾਕੀ ਨਹੀਂ ਲੱਗੂਗੀ, ਬਾਕੀ ਪੇਸ਼ੈਂਟਸ ਬਹੁਤ ਜ਼ਿਆਦਾ ਨੇ ਜਿਹੜੇ ਇੱਥੇ ਜਿਨ੍ਹਾਂ ਨੂੰ ਹੈਲਪ ਦੀ ਲੋੜ ਹੁੰਦੀ ਹੈ, ਉਹਨਾਂ ਦੀ ਸੇਵਾ ਲੱਗੇਗੀ। ਬਸ ਇੱਕ ਐਕਸਪੈਰੀਮੈਂਟ ਤਰ੍ਹਾਂ ਮੈਂ ਤੁਹਾਨੂੰ ਵੀਡੀਓ 'ਚ ਦਿਖਾਇਆ। ਬਾਕੀ ਸਾਗਰ ਜੀ ਕੰਫਰਟੇਬਲ ਨਹੀਂ ਸੀਗੇ ਵੀਡੀਓ ਦੇ ਵਿੱਚ ਆਉਣ ਨੂੰ, ਤੇ ਉਹ ਮੈਂ ਸਮਝ ਹੀ ਗਿਆ ਸੀਗਾ, ਪਰ ਫਿਰ ਵੀ अमाउंट नहीं
ਵੀਡੀਓ ਦੀ ਕੋਈ ਗੱਲ ਨਹੀਂ, मैं अपनी भी Instagram पे वीडियो बनाता हूँ, व्लॉग्स ये सब, बट अमाउंट मम्मी ने बोला था मत बताना जाके।
नहीं नहीं अमाउंट हम काट देंगे, पर आप इतनी दूर से स्पेशल आए हो, बहुत बड़ा दिल चाहिए। तो कभी दिल में ये नहीं आया कि क्यों जाना है, छोड़ो परे, सही जगह लगेंगे कि नहीं लगेंगे?
आया था, बट मेरे को लगा नहीं करना चाहिए, क्योंकि ऐसे ही बचपन से ना घर के सामने ही गुरुद्वारा था, तो हम भी दादी दादा सब जाते थे, तो जब खेलना होता तो भी गुरुद्वारे में खेलते, तो वहाँ पे एक बार सिखाया था दसवंत क्या होता है और कैसे ten percent of the income, but हर बार हर महीने तो नहीं हो पाता, तो इस बार मैंने कुछ पैसे मम्मी से लेके, कुछ अपने पास से, थोड़े पापा से लेके, जो हुआ टोटल मैंने कर दिया।
But at the age of twenty three कभी होता नहीं इस उम्र में तो बंदे के अपने खर्चे ही नहीं पूरे होते, चाहे जितने मर्जी बंदा कमाता हो, चाहे दस करोड़ भी कमा ले,
नहीं, बट वो अपने भी हो ही जाते हैं, और उसमें कुछ और जहाँ दस हज़ार बिल आएगा कार्ड का, वहाँ बारह भी आ जाएगा, तो वो भी पे तो करना ही है, तो ऐसे कुछ ज़्यादा फर्क नहीं पड़ता।
फिर भी। ਯਾਰ ਕਿੰਨੇ ਸਵੀਟ ਨੇ ਸਾਗਰ ਜੀ ਨੇ, ਤੇਈ ਸਾਲ ਦੀ ਉਮਰ 'ਚ ਦੇਖੋ ਦਸਵੰਧ ਸਿੱਖਣ ਦੀ ਆਦਤ ਛੋਟੇ ਹੁੰਦੇ ਪਰਿਵਾਰ ਨੇ ਪਾਈ, ਗੁਰਦੁਆਰਾ ਸਾਹਿਬ ਤੋਂ ਪਈ, ਕਿਵੇਂ ਅੱਜ ਸਾਗਰ ਵੱਡਾ ਹੋ ਕੇ ਤੇਈ ਸਾਲ ਦਾ ਇੱਥੇ ਆਇਆ ਲੁਧਿਆਣੇ। ਖੁਸ਼ੀ ਹੁੰਦੀ ਹੈ ਯਾਰ, ਤੁਸੀਂ ਵੀ ਆਇਆ ਕਰੋ ਇੱਥੇ। ਇਹ ਜਗ੍ਹਾ ਸ਼ਾਮ ਨੂੰ ਮਾਡਲ ਟਾਊਨ ਲੁਧਿਆਣੇ ਸ਼ਾਮੀ ਸੱਤ ਤੋਂ ਨੌ ਅਸੀਂ ਬੈਠਦੇ ਹਾਂ, ਆਇਆ ਕਰੋ। ਬੜੇ ਲੋੜਵੰਦ ਨੇ ਜਿਹੜੇ ਇੱਥੇ ਵਿਚਾਰੇ ਹੈਲਪ ਲੈਣ ਲਈ ਬੜੀ ਉਮੀਦ ਦੇ ਵਿੱਚ ਆਉਂਦੇ ਨੇ। ਤੁਸੀਂ ਵੀ ਆਓ, ਆ ਕੇ ਇੱਥੇ ਤਿਲ ਫੁੱਲ ਸੇਵਾ ਪਾਓ ਤੇ ਸਿੱਧਾ ਆ ਕੇ ਪੇਸ਼ੈਂਟ ਨੂੰ ਮਿਲ ਕੇ ਆਪਣੀ ਤਸੱਲੀ ਕਰਕੇ ਟਰਾਂਸਪੇਰੈਂਸੀ ਦੇ ਨਾਲ ਜਿੰਨੇ ਵੀ ਤੁਹਾਡੇ ਸਵਾਲ ਹੋਣਗੇ ਮੈਂ ਹਰ ਸਵਾਲ ਦਾ ਜਵਾਬ ਦਈ ਹਾਂ, ਤੇ ਆ ਕੇ ਜ਼ਰੂਰ ਕਰੋ। ਧੰਨਵਾਦ।